ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਸਾਲੀਆਂ ਵਿਆਹ ਵਾਲੇ ਮੁੰਡੇ ਨੂੰ ਘੇਰਦੀਆਂ ਹਨ, ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਬਰਾਤ ਵਾਲੀ ਫੁੱਲਾਂ ਨਾਲ ਸਜੀ ਹੋਈ ਗੱਡੀ ਨੂੰ bakriyan ਨੇ ਘੇਰ ਲਿਆ ਅਤੇ ਗੱਡੀ ਤੇ ਲੱਗੇ ਫੁੱਲਾਂ ਨੂੰ ਇੰਜ ਖਾ ਰਹੀਆਂ ਨੇ ਜਿਵੇਂ ਵਿਆਹ ਵਿੱਚ ਆਏ ਬਰਾਤੀ ਪਨੀਰ ਪਕੌੜੇ ਖਾਂਦੇ ਨੇ। ਦਰਅਸਲ ਕੁੜੀ ਵਾਲਿਆਂ ਵੱਲੋਂ ਵਿਆਹ ਦਾ ਸਾਰਾ ਪ੍ਰੋਗਰਾਮ ਘਰ ਵਿੱਚ ਹੀ ਟੈਂਟ ਲਗਾ ਕੇ ਕਰਿਆ ਹੋਇਆ ਸੀ ਅਤੇ ਜਦੋਂ ਵਿਆਹ ਵਾਲਾ ਨੌਜਵਾਨ ਬਰਾਤ ਲੈ ਕੇ ਆ ਜਾਂਦਾ ਹੈ ਤਾਂ ਸਾਰੇ ਬਰਾਤੀ ਵਿਆਹ ਵਿੱਚ ਬੀਜੀ ਹੁੰਦੇ ਨੇ ਅਤੇ ਗੱਡੀਆਂ ਦੇ ਡਰਾਈਵਰ ਵੀਰ ਵੀ ਰੋਟੀ ਖਾਣ ਚਲੇ ਜਾਂਦੇ ਨੇ, ਪਰ ਪਿੱਛੋਂ ਪਤਾ ਨਹੀਂ ਕਿਵੇਂ bakriyan ਆ ਜਾਂਦੀਆਂ ਨੇ ਤੇ ਗੱਡੀ ਉੱਪਰ ਲੱਗੇ ਸਾਰੇ ਹੀ ਫੁੱਲ ਖਾ ਜਾਂਦੀਆਂ ਨੇ ਅਤੇ ਇੱਕ ਵਿਅਕਤੀ ਵੱਲੋਂ ਇਸ ਦੀ ਵੀਡੀਓ ਬਣਾ ਲਈ ਜਾਂਦੀ ਏ, ਜੋ ਕਿ ਬਹੁਤ ਵਾਇਰਲ ਹੋ ਰਹੀ ਹੈ। ਤੋਂ ਕੀ ਵੀਡੀਓ ਬਣਾਉਣ ਵਾਲੇ ਵਿਅਕਤੀ ਨੂੰ ਵੀਡੀਓ ਬਣਾਉਣ ਦੀ ਥਾਂ ਤੇ bakriyan ਨਹੀਂ ਭਜਾਉਣੀਆਂ ਚਾਹੀਦੀਆਂ ਸੀ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।